ਲੱਗ ਪਈ ਉਸਾਰੀ ਹੋਣ ਖੂਨੀ ਕੰਧ ਦੀ, ਧੂੜ ਚੜ੍ਹੀ ਸੂਬੇ ਤੇ ਜਨੂਨੀ ਰੰਗ ਦੀ, ਧੂੜ ਚੜ੍ਹੀ ਸੂਬੇ ਤੇ ਜਨੂਨੀ ਰੰਗ ਦੀ। ਲੱਗ ਪਈ ਉਸਾਰੀ ਹੋਣ ਖੂਨੀ ਕੰਧ ਦੀ, ਲੱਗ ਪਈ ਉਸਾਰੀ ਹੋਣ ਖੂਨੀ ਕੰਧ ਦੀ। ਲਾਲ ਖੜੇ ਨੀਹਾਂ 'ਚ ਜਰਾ ਨਾ ਡੋਲਦੇ, ਬੋਲੇ ਸੋ ਨਿਹਾਲ ਦੇ ਜੈਕਾਰੇ ਬੋਲਦੇ। ਲਾਲ ਖੜੇ ਨੀਹਾਂ 'ਚ ਜਰਾ ਨਾ ਡੋਲਦੇ, ਬੋਲੇ ਸੋ ਨਿਹਾਲ ਦੇ ਜੈਕਾਰੇ ਬੋਲਦੇ। ਨਕਾਰੀ ਸੀ ਪਟਾਰੀ ਲਾਲਚਾਂ ਦੇ ਪੰਡ ਦੀ, ਨਕਾਰੀ ਸੀ ਪਟਾਰੀ ਲਾਲਚਾਂ ਦੇ ਪੰਡ ਦੀ। ਲੱਗ ਪਈ ਉਸਾਰੀ ਹੋਣ ਖੂਨੀ ਕੰਧ ਦੀ, ਧੂੜ ਚੜ੍ਹੀ ਸੂਬੇ ਤੇ ਜਨੂਨੀ ਰੰਗ ਦੀ। ਲੱਗ ਪਈ ਉਸਾਰੀ ਹੋਣ ਖੂਨੀ ਕੰਧ ਦੀ। ਉਮਰਾਂ 'ਚ ਛੋਟੇ ਵੱਡੀ ਸੋਚ ਰੱਖਦੇ, ਕਰਦੇ ਇਰਾਦੇ ਸੂਬੇ ਦੇ ਸੀ ਕੱਖ ਦੇ। ਉਮਰਾਂ 'ਚ ਛੋਟੇ ਵੱਡੀ ਸੋਚ ਰੱਖਦੇ, ਕਰਦੇ ਇਰਾਦੇ ਸੂਬੇ ਦੇ ਸੀ ਕੱਖ ਦੇ। ਛੱਡੀ ਨਹੀਂ ਸੀ ਡੋਰ ਸਿੱਖੀ ਵਾਲੀ ਤੰਦ ਦੀ, ਛੱਡੀ ਨਹੀਂ ਸੀ ਡੋਰ ਸਿੱਖੀ ਵਾਲੀ ਤੰਦ ਦੀ। ਲੱਗ ਪਈ ਉਸਾਰੀ ਹੋਣ ਖੂਨੀ ਕੰਧ ਦੀ, ਧੂੜ ਚੜ੍ਹੀ ਸੂਬੇ ਤੇ ਜਨੂਨੀ ਰੰਗ ਦੀ। ਲੱਗ ਪਈ ਉਸਾਰੀ ਹੋਣ ਖੂਨੀ ਕੰਧ ਦੀ। ਹਾ ਦਾ ਨਾਅਰਾ ਲਾ ਗਿਆ ਮਲੇਰਕੋਟਲਾ, ਕਰ ਦਿੱਤਾ ਸੀਨਾ ਸੂਬੇ ਦਾ ਸੀ ਖੋਖਲਾ। ਹਾ ਦਾ ਨਾਅਰਾ ਲਾ ਗਿਆ ਮਲੇਰਕੋਟਲਾ, ਕਰ ਦਿੱਤਾ ਸੀਨਾ ਸੂਬੇ ਦਾ ਸੀ ਖੋਖਲਾ। ਖੂਬ ਕੀਤੀ ਝੰਡ ਨਾਲੇ ਸੁੱਚੇ ਨੰਦ ਦੀ, ਖੂਬ ਕੀਤੀ ਝੰਡ ਪਾਪੀ ਸੁੱਚੇ ਨੰਦ ਦੀ। ਲੱਗ ਪਈ ਉਸਾਰੀ ਹੋਣ ਖੂਨੀ ਕੰਧ ਦੀ, ਧੂੜ ਚੜ੍ਹੀ ਸੂਬੇ ਤੇ ਜਨੂਨੀ ਰੰਗ ਦੀ। ਲੱਗ ਪਈ ਉਸਾਰੀ ਹੋਣ ਖੂਨੀ ਕੰਧ ਦੀ। ਜ਼ੁਲਮ ਦੀ ਅੱਗ ਵਾਂਗ ਫੈਲੀ ਚਰਚਾ, ਪੈ ਰਿਹਾ ਸੀ ਲਾਲਾਂ ਦਾ ਸਿੱਖੀ ਦਾ ਪਰਚਾ। ਜ਼ੁਲਮ ਦੀ ਅੱਗ ਵਾਂਗ ਫੈਲੀ ਚਰਚਾ, ਪੈ ਰਿਹਾ ਸੀ ਲਾਲਾਂ ਦਾ ਸਿੱਖੀ ਦਾ ਪਰਚਾ। ਲਾਟਾਂ ਮਾਰੇ ਜੋਤ ਸਿੱਖੀ ਵਾਲੇ ਰੰਗ ਦੀ, ਲਾਟਾਂ ਮਾਰੇ ਜੋਤ ਸਿੱਖੀ ਵਾਲੇ ਰੰਗ ਦੀ। ਲੱਗ ਪਈ ਉਸਾਰੀ ਹੋਣ ਖੂਨੀ ਕੰਧ ਦੀ, ਧੂੜ ਚੜ੍ਹੀ ਸੂਬੇ ਤੇ ਜਨੂਨੀ ਰੰਗ ਦੀ। ਲੱਗ ਪਈ ਉਸਾਰੀ ਹੋਣ ਖੂਨੀ ਕੰਧ ਦੀ। ਸੂਬੇ ਦੀ ਸੋਚ ਬਣੀ ਢੇਰੀ ਖਾਕ ਦੀ, ਰਹੀ ਨਾ ਉਮੀਦ ਕੋਈ ਇਨਸਾਫ ਦੀ। ਸੂਬੇ ਦੀ ਸੋਚ ਬਣੀ ਢੇਰੀ ਖਾਕ ਦੀ, ਰਹੀ ਨਾ ਉਮੀਦ ਕੋਈ ਇਨਸਾਫ ਦੀ। ਲਾਲਾਂ ਨੂੰ ਅਡੋਲ ਦੇਖ ਹੋਣੀ ਹੰਬਦੀ, ਲਾਲਾਂ ਨੂੰ ਅਡੋਲ ਦੇਖ ਹੋਣੀ ਹੰਬਦੀ। ਲੱਗ ਪਈ ਉਸਾਰੀ ਹੋਣ ਖੂਨੀ ਕੰਧ ਦੀ, ਧੂੜ ਚੜ੍ਹੀ ਸੂਬੇ ਤੇ ਜਨੂੰਨੀ ਰੰਗ ਦੀ, ਲੱਗ ਪਈ ਉਸਾਰੀ ਹੋਣ ਖੂਨੀ ਕੰਧ ਦੀ। ਲਾਲਾਂ ਦਾ ਸੀ ਖੂਨ ਨੀਹਾਂ ਵਿੱਚ ਚੋ ਗਿਆ, ਸੂਬੇ ਦੀ ਤਬਾਹੀ ਦਾ ਆਰੰਭ ਹੋ ਗਿਆ। ਲਾਲਾਂ ਦਾ ਸੀ ਖੂਨ ਨੀਹਾਂ ਵਿੱਚ ਚੋ ਗਿਆ, ਸੂਬੇ ਦੀ ਤਬਾਹੀ ਦਾ ਆਰੰਭ ਹੋ ਗਿਆ। ਸੁੱਕਿਆ ਸੀ ਕੰਧ ਹੋ ਗਈ ਲਾਲ ਰੰਗ ਦੀ, ਸੁੱਕਿਆ ਸੀ ਕੰਧ ਹੋ ਗਈ ਲਾਲ ਰੰਗ ਦੀ, ਲੱਗ ਪਈ ਉਸਾਰੀ ਹੋਣ ਖੂਨੀ ਕੰਧ ਦੀ, ਧੂੜ ਚੜ੍ਹੀ ਸੂਬੇ ਤੇ ਜਨੂੰਨੀ ਰੰਗ ਦੀ, ਲੱਗ ਪਈ ਉਸਾਰੀ ਹੋਣ ਖੂਨੀ ਕੰਧ ਦੀ, ਲੱਗ ਪਈ ਉਸਾਰੀ ਹੋਣ ਖੂਨੀ ਕੰਧ ਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।